ਆ ਅੱਧੇ ਕੁ ਨਾ ਮਾਤੜ ਜੇ ਬੰਦੇ ਵਿਚਾਰੇ ਹਲੇ ਵੀ 605 ਜੀ ਪਏ ਪਏ ਨੇ, ਬਾਈ ਜੰਗ ਮੁੱਕ ਗਈ ਭਲਾ, ਮੁੱਕ ਗਈ ਭਲਾ। ਉਹ ਮੈਂ ਤੁਹਾਨੂੰ ਕਲੀਅਰ ਕਰਦਾ ਜੀ, ਧਰਤੀ ਤੇ ਤਾਂ ਫਿਲਹਾਲ ਸੀਜ਼ ਫਾਇਰ ਆ, ਜੰਗ ਮੁੱਕੀ ਹੋਈ ਆ, ਪਰ YouTube ਤੇ ਹਜੇ ਚੱਲ ਰਹੀ ਆ। ਨਹੀਂ, ਪੱਕੀ ਗੱਲ ਹੈ, ਖਬਰਾਂ ਦੇ ਮੁਤਾਬਕ ਆਰਮੀਆਂ ਨੇ ਤਾਂ ਸੀਜ਼ ਫਾਇਰ ਮੰਨ ਲਿਆ, ਇਸ ਟਾਈਮ ਸਿਰਫ ਟਰੋਲ ਆਰਮੀ ਲੜ ਰਹੀ ਆ। ਸੋ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਬੰਬ ਬੰਬ ਮਜਾਇਲਾਂ ਸਭ ਕਮੈਂਟਾਂ 'ਚ ਸਿੱਟੀ ਜਾਂਦੇ ਨੇ। ਇਹਨਾਂ ਨੇ ਕਿਹੜਾ ਭੈਣੀ ਰਫੇਲ ਮੁੱਲ ਲੈ ਕੇ ਆਉਣੀ ਹੈ, ਚਲਾਈ ਜਾਂਦੇ ਨੇ ਬਸ ਬੈਠੇ। ਅੱਛਾ, YouTube ਵਾਲੀ ਅੱਡ ਹੀ ਦੁਨੀਆ ਇੱਕ। ਇਹ ਪਾਕਿਸਤਾਨੀ ਯੂਟਿਊਬਰ ਤੇ ਇੰਡੀਅਨ ਯੂਟਿਊਬਰ ਇੱਕ ਦੂਜਿਆਂ ਨੂੰ ਵੀਡੀਓ ਪਾ ਪਾ ਪੁੱਛ ਰਹੇ ਨੇ, ਤੁਸੀਂ ਆਪਦੇ ਮੁਲਕ ਨੂੰ ਕਿਹਾ ਵੀ ਆਪ ਜੰਗ ਨਹੀਂ ਲੜਨੀ ਚਾਹੀਦੀ? ਇੱਧਰਲੇ ਓਨਰ ਨੂੰ, ਉੱਧਰਲੇ ਇੱਧਰ ਨੂੰ, ਤੁਸੀਂ ਆਪਦੇ ਮੁਲਕ ਨੂੰ ਕਿਹਾ ਵੀ ਜੰਗ ਨਹੀਂ? ਮੈਂ ਲੋਕਾਂ ਨੂੰ ਕਲੀਅਰ ਕਰਦਾ ਵੀ ਬਲੌਗਰ ਬੰਦੇ ਦੇ ਕਹਿਣ ਤੇ ਨਾ ਘਰ ਦੇ ਕੱਦੂ ਧਰਨੋਂ ਨਹੀਂ ਹਟਦੇ। ਦੋ ਦੇਸ਼ ਕਿੱਥੋਂ ਲੜਨੋਂ ਹਟ ਜਾਣ? ਤੁਸੀਂ ਅੱਡੀ ਘੋੜਾ ਨੱਪੀ ਫਿਰਦੇ ਹੋ ਯਾਰ। ਠੀਕ ਆ, ਤੁਹਾਡਾ ਠੱਗ ਠਕਾ ਚੱਲੀ ਜਾਂਦਾ, ਆਪਦੇ ਸਿੱਟੀ ਚੱਲੋ, ਕੀਬੋਰਡਾਂ 'ਚ ਹੀ ਰਫੇਲ ਕੱਢ ਕੱਢ ਸਿੱਟਣੇ ਨੇ। ਆ 2 ਕੁ ਮਹੀਨਿਆਂ ਨੂੰ ਉਹ ਗਲ ਬੱਕੜੀ ਵਾਲੀਆਂ ਇਮੋਜੀਆਂ ਜਿਹੀਆਂ ਪਾਉਣ ਲੱਗ ਜਾਓ, ਫਿਰ ਕੁਝ ਨਹੀਂ ਹੁੰਦਾ। ਆਮ ਲੋਕਾਂ ਦੀ ਕੋਈ ਲੜਾਈ ਨਹੀਂ ਹੁੰਦੀ, ਸੋ ਆਮ ਲੋਕਾਂ ਨੂੰ ਕੋਈ ਨੁਕਸਾਨ ਵੀ ਨਹੀਂ ਪਹੁੰਚਣਾ ਚਾਹੀਦਾ। ਇਹ ਤਾਂ ਵੀਡੀਓ ਬੂਡੀਓ ਜਵਾਕਾਂ ਵਾਲੀਆਂ ਗੱਲਾਂ ਨੇ। ਜੰਗ 'ਚ ਨਾ ਅਸਲੀ ਔਖੇ ਹੁੰਦੇ ਨੇ ਬਾਈ ਅਮਲੀ ਬੰਦੇ। ਨਹੀਂ, ਪੱਕੀ ਗੱਲ ਆ, ਅਮਲੀ ਮੈਂ ਆਹ ਕਹਿਣਾ, ਜਿਹੜੇ ਭੁੱਕੀ ਭੱਕੀ ਖਾਂਦੇ ਨੇ ਪੱਕੀ, ਆਹ ਦਿਨਾਂ 'ਚ ਫੜੇ ਜਾਂਦੇ ਨੇ ਵਿਚਾਰੇ, ਕਿਉਂਕਿ ਅੱਧੇ ਤੋਂ ਵੱਧ ਅਮਲੀ ਤਾਂ ਭੁੱਕੀ ਖਾਂਦੇ ਚੋਰੀ ਨੇ। ਨਾਲੇ ਨਾ ਅਮਲੀ ਬੰਦੇ ਦੇ ਤਾਂ ਅੰਦਰ ਹੀ ਬਹੁਤ ਜੰਗਾਂ ਚੱਲੀ ਜਾਂਦੀਆਂ ਹੁੰਦੀਆਂ ਨੇ। ਸਭ ਤੋਂ ਪਹਿਲੀ ਜੰਗ ਤਾਂ ਇਹਨਾਂ ਦੇ ਅੰਦਰ ਇਹ ਚੱਲਦੀ ਹੁੰਦੀ ਆ ਵੀ ਯਾਰ ਵਧੀਆ ਮਾਲ ਕਿੱਥੋਂ ਮਿਲੂ ਯਾਰ, ਪਿਓਰ ਡੋਡੇ। ਫਿਰ ਦੂਜੀ ਜੰਗ ਇਹਨਾਂ ਦੀ ਇਹ ਚੱਲਦੀ ਹੁੰਦੀ ਆ, ਅੱਛਾ ਉੱਥੋਂ ਉੱਥੋਂ ਲਿਆਵਾਂਗੇ ਕਿਵੇਂ, ਫਿਰ ਪਹੁੰਚ ਕੌਣ ਕਰਾਊ? ਫਿਰ ਲਿਆਉਣ ਤੋਂ ਬਾਅਦ ਤੀਜੀ ਜੰਗ ਇਹਨਾਂ ਦੀ ਇਹ ਚੱਲ ਪੈਂਦੀ ਆ ਵੀ ਇਹ ਭੁੱਕੀ ਫੀਮ ਕੋਕ ਪੀ ਕੇ ਚੱਲੂਗੀ ਕਿ ਚਾਹ ਨਾਲ ਚੱਲੂ ਕਿ ਕੌਫੀ। ਫਿਰ ਚੌਥੀ ਜੰਗ ਇਹਨਾਂ ਦੀ ਖਾਣ ਨੂੰ ਲੱਗ ਜਾਂਦੀ ਆ, ਕਿਉਂਕਿ ਖਾਣੀ ਚੋਰੀ ਹੁੰਦੀ ਆ ਵੀ ਕਦੋਂ ਭਰੇ ਉਰੇ ਘਰ ਦੇ ਹੋਣ ਤੇ ਮੈਂ ਠੋਕਾਂ ਕਾਰਡ ਭੁੱਕੀ। ਸੋ ਅਮਲੀ ਬੰਦੇ ਦੇ ਤਾਂ ਅੰਦਰ ਹੀ ਇੰਨੀਆਂ ਜੰਗਾਂ ਚੱਲਦੀਆਂ ਹੁੰਦੀਆਂ ਨੇ, ਇਹਨਾਂ ਨੂੰ ਆਹ ਜੰਗਾਂ ਕਿੱਥੋਂ ਚੰਗੀਆਂ ਲੱਗਦੀਆਂ? ਆਹ ਦਿਨਾਂ 'ਚ ਫੜੇ ਬਥੇਰੇ ਗਏ, ਕਿਉਂਕਿ ਅੱਗੇ ਤਾਂ ਬਾਹਰ ਅੰਦਰ ਨਿਕਲਣਾ, ਕਿਸੇ ਨੇ ਦਫ਼ਤਰ 'ਚ ਰੱਖੀ ਹੁੰਦੀ ਆ, ਕਿਸੇ ਨੇ ਗੱਡੀ 'ਚ ਪਰੇ ਉਰੇ ਨਿਕਲ ਕੇ ਅਗਲਾ ਕਾਰਡ ਕੂਡ ਲਾ ਲੈਂਦਾ, ਜਾਂ ਮਾੜੀ ਮੋਟੀ ਆ ਜਿਹੜੀ ਖਾਂਦੇ ਆ ਫੀਮ ਸ਼ੀਮ ਇਹ ਖਾ ਲੈਂਦੇ ਨੇ। ਹੁਣ ਸਾਡੀ ਰਿਸ਼ਤੇਦਾਰੀ ਆ ਇੱਕ ਅੰਮ੍ਰਿਤਸਰ ਕੰਨੀ, ਉਹਨਾਂ ਦੇ ਮੁੰਡੇ ਦਾ ਐਤਕੀ ਪਤਾ ਲੱਗਿਆ ਵੀ ਇਹ ਭੁੱਕੀ ਖਾਂਦਾ ਪੱਕੀ। ਹੁਣ ਅੰਮ੍ਰਿਤਸਰ ਤਾਂ ਮੇਨ ਏਰੀਆ ਸੀ, ਉਹ ਤਾਂ ਪੁਲਿਸ ਨੇ ਸੀਜ਼ ਕਰਿਆ ਬਈ ਅੰਦਰ ਰਹੋ, ਅੰਦਰ ਰਹੋ। ਉਹਦੇ ਕੋਲੇ ਹੁਣ ਇੱਕ ਅੱਧੇ ਦਿਨ ਦਾ ਤਾਂ ਕਾਰਡ ਖੰਡ ਹੋਣਾ। ਦਿਹਾੜੀ ਤਾਂ ਲੰਘ ਗਈ ਔਖੇ ਸੌਖੇ ਦੀ, ਦੂਜੇ ਦਿਨ ਚੱਲ ਪਈਆਂ ਟੱਟੀਆਂ ਭਰਾ, ਦੂਜੇ ਦਿਨ ਲੱਗ ਗਈਆਂ ਟੱਟੀਆਂ ਉਹਨੂੰ ਤਾਂ। ਉਹ ਊਸਲ ਵੱਟੇ ਲੈ ਕੇ ਕਦੇ ਬਰਾਂਡੇ 'ਚ ਆਵੇ, ਕਦੇ ਬਾਹਰ ਜਾਵੇ। ਘਰ ਦੇ ਗੇੜੇ ਨਾ ਕਰਿਆ ਕਰ, ਅੰਦਰ ਪੈ ਜਾ ਭਾਈ ਅੰਦਰ, ਬਾਹਰ ਤਾਂ ਜੰਗ ਲੱਗੀ ਵੀ ਆ, ਪੈ ਜਾ ਚੁੱਪ ਕਰਕੇ ਅੰਦਰ ਪੈ ਜਾ। ਉਹਦੀ ਬੈਕ ਜੜ ਲੱਗਦੀ ਆ ਕਿਤੇ ਬੈੱਡ 'ਚ, ਲੈਟਰੀਨ ਤਾਂ ਬੁਲਟ ਟ੍ਰੇਨ ਵਾਂਗੂ ਆਉਂਦੀ ਆ ਸੂਟ ਫੜਦੀ। ਉਹ ਵਿਚਾਰੇ ਨੇ ਔਖੇ ਸੌਖੇ 2 ਕੁ ਦਿਨ ਤਾਂ ਕੱਟੇ। ਤੀਜੇ ਦਿਨ ਉਹਨੇ ਬਿਉਂਤ ਜੀ ਬਣਾ ਕੇ ਨਾ ਸਵੇਰੇ 6:30 ਵਜੇ ਮੋਟਰਸਾਈਕਲ ਦੀ ਕਿੱਕ ਮਾਰ ਲਈ। ਸਵੇਰੀ ਖੜਾ ਗਰਮ ਕਰੀ ਜਾਵੇ, ਉਹ ਚੋਕ ਜੀ ਲਾ ਕੇ ਨਹੀਂ ਕਰਦਾ। ਨਾਲ ਉੱਤੀ ਉਹਦਾ ਪਾਪਾ ਪਹੁੰਚ ਗਿਆ, ਹੈਂਡਲ ਫੜ ਕੇ ਕਹਿੰਦਾ, ਤੂੰ ਕਿੱਧਰ ਨੂੰ ਮੂੰਹ ਚੱਕਿਆ, ਤੈਨੂੰ ਨਹੀਂ ਪਤਾ ਬਾਹਰ ਜੰਗ ਲੱਗੀ ਵੀ ਆ, ਸਾਰੇ ਲੋਕਾਂ ਨੂੰ ਤਾਂ ਘਰ 'ਚ ਰਹਿਣ ਨੂੰ ਕਹਿੰਦੇ ਆ।
ਹਫਲੇ ਮੈਨੂੰ ਕੁਛ ਹੋਰ ਤਾਂ ਔੜੀ ਨਹੀਂ। ਕਹਿੰਦਾ ਪਾਪਾ ਜੀ, ਉਹ ਦਫ਼ਤਰ ਦੀਆਂ ਚਾਬੀਆਂ ਮੇਰੇ ਕੋਲੇ ਨੇ, ਮੈਨੂੰ ਤਾਂ ਸੁਨੇਹਾ ਆਇਆ ਸੀ ਵੀ ਜ਼ਰੂਰੀ ਗਾਹਕ ਆ ਮੁੜੀ ਜਾਂਦਾ, 2 ਘੰਟੇ ਸਾਜਰੇ ਖੋਲ ਲਿਆ ਕਰੋ ਦਫ਼ਤਰ। ਬਜ਼ੁਰਗ ਉਹਨਾਂ ਦਾ ਕਹਿੰਦਾ, ਕਿਹੜੀਆਂ ਤੇਰੇ ਕੋਲੇ ਜਲਿਆਂ ਵਾਲੇ ਬਾਗ ਦੀਆਂ ਚਾਬੀਆਂ ਨੇ ਓਏ, ਵੀ ਟੂਰਿਸਟ ਆ ਮੁੜੀ ਜਾਂਦਾ? ਕਹਿੰਦਾ ਜਹਾਜ਼ਾਂ ਵਾਲੀਆਂ ਟਿਕਟਾਂ ਵੇਚਣ ਦਾ ਤੇਰਾ ਇੱਕ ਖੋਖਾ ਜਿਹਾ ਪਾਇਆ ਵਿਆ ਭੈਣਾ, ਏਅਰਪੋਰਟ ਸਾਰੇ ਬੰਦ ਨੇ, ਸਵਾਰੀਆਂ ਪੈਰਾਸ਼ੂਟ ਤੇ ਲੱਦ ਕੇ ਛੱਡ ਕੇ ਆਉਣੀਆਂ, ਕੀ ਕਰਨਾ ਦਫ਼ਤਰ ਕੋਲ ਬੈਠ ਕੇ? ਕਹਿੰਦਾ ਭੈਣਾ ਆਪ ਵੀ ਮਰੇਗਾ, ਸਾਨੂੰ ਵੀ ਮਰੇਗਾ। ਹੁਣ ਅਮਲੀ ਬੰਦਾ ਏਡੀ ਕੁ ਝਿੜਕ ਸੁਣ ਕੇ ਤਾਂ ਹੱਥਾਂ 'ਚ ਆ ਜਾਂਦਾ। ਉਹ ਤਾਂ ਹਾਰ ਕੇ ਫੁੱਟ ਪਿਆ। ਕਹਿੰਦਾ ਪਾਪਾ, ਗੱਲ ਸੁਣ ਲੈ ਭਾਈ, ਮੈਂ ਖਾਨਾ ਭੁੱਕੀ ਦਾ ਇੱਕ ਕਾਰਡ, ਮੇਰੀ ਇੰਨੀ ਕੁ ਭੁੱਕੀ ਦਫ਼ਤਰ 'ਚ ਪਈ ਆ, ਮੈਨੂੰ ਚੱਕ ਲਿਆਉਣ ਦੇ, 2 ਦਿਨ ਤਾਂ ਲੰਘ ਗਏ ਵੀ ਮੈਨੂੰ ਤਾਂ ਟੱਟੀਆਂ ਲੱਗੀਆਂ ਮੈਨੇ, ਹੋਰ ਨਹੀਂ ਹੁਣ ਸਬਰ ਹੁੰਦਾ। ਹੁਣ ਬੁੜੀਆਂ ਨੂੰ ਨਾ ਤਾਂ ਅਮਲੀ ਬੰਦੇ ਦੀ ਨਬਜ ਪਤਾ ਹੁੰਦੀ ਆ। ਕਰੀਆਂ ਨਾ ਨਾ ਗੁਰਪ੍ਰੀਤ, ਤੂੰ ਅੰਦਰ ਪੈ ਜਾ ਪੁੱਤ, ਤਾਂ ਤੋਂ ਤਾਂ ਮਜੈਲਾਂ ਚੱਲਦੀਆਂ ਨੇ, ਜੇ ਕੋਈ ਮਜੈਲ ਡਿੱਪੀ ਕੌਣ ਜ਼ਿੰਮੇਵਾਰ? ਗੁਰਪ੍ਰੀਤ ਕਹਿੰਦਾ ਬੀਬੀ, ਤਾਹਣ ਲਈ ਮਜੈਲ ਤਾਂ ਖਾਨੀ ਡਿੱਗੂ ਖਾਨੀ ਨਹੀਂ, ਪਰ ਥੱਲਿਓਂ ਰਫੇਲ ਡਿੱਗੀ ਜਾਂਦੇ ਨੇ। ਫਿਰ ਜੋ ਇੱਕ ਪੜ੍ਹੀ ਲਿਖੀ ਫੈਮਿਲੀ ਨੂੰ ਡਿਸੀਜਨ ਲੈਣਾ ਚਾਹੀਦਾ, ਗੁਰਪ੍ਰੀਤੇ ਦੀ ਫੈਮਿਲੀ ਨੇ ਉਹੀ ਡਿਸੀਜਨ ਲਿਆ। ਫਿਰ ਗੁਰਪ੍ਰੀਤਾ ਬਰਾਂਡੇ 'ਚ ਪਾ ਕੇ ਕੁੱਟਿਆ, 4 ਦਿਨ ਅੰਦਰ ਨੂੜ ਕੇ ਰੱਖਿਆ, ਜਦ ਨੂੰ ਜੰਗ ਵੀ ਨਿਬੜ ਗਈ। ਹੁਣ ਉਹਦਾ ਪਾਪਾ ਸਾਰੀ ਰਿਸ਼ਤੇਦਾਰੀ 'ਚ ਫੋਨ ਕਰ ਕਰ ਵਧਾਈਆਂ ਦੇਈ ਜਾਂਦਾ। ਕਹਿੰਦਾ ਨਾਲੇ ਤਾਂ ਜੰਗ ਰੁਕੇ ਦੀਆਂ ਸਾਰੇ ਮੁਲਕ ਨੂੰ ਵਧਾਈਆਂ, ਨਾਲੇ ਸਾਡੇ ਪਰਿਵਾਰ ਨੂੰ ਵੀ। ਕਹਿੰਦਾ ਬੰਬਾਂ ਵਾਲੀ ਜੰਗ ਵੀ ਨਿਬੜ ਗਈ, ਇੱਧਰ ਸਾਡੇ ਗੁਰਪ੍ਰੀਤ ਦੀ ਭੁੱਕੀ ਵਾਲੀ ਜੰਗ ਵੀ ਨਿਬੇੜਤੀ। ਕਹਿੰਦਾ ਜਦੋਂ ਤੋੜ ਲੱਗਦੀ ਸੀ ਉਹਦੀ ਵੈਪਰ ਚੱਕ ਲੈਂਦੀ, ਦੇ ਤੇਰੇ ਦੀ ਲੈ ਤੇਰੇ ਦੀ, ਕਹਿੰਦਾ ਕੁੱਟ ਕੁੱਟ ਭੁੱਕੀ ਛਡਾਤੀ। ਸੋ ਵੈਸੇ ਤਾਂ ਨਾ ਸਾਰੇ ਮਾਂ ਪਿਓ ਨੂੰ ਡਿਸੀਜਨ ਇਹੀ ਲੈਣਾ ਚਾਹੀਦਾ, ਜਿਨ੍ਹਾਂ ਦੇ ਜਵਾਕ ਜੇ ਐਂ ਕਹਿਣ ਲੱਗ ਜਾਂਦੇ ਹੁੰਦੇ ਨਾ ਚੋਰੀ ਖਾਣ ਤੋਂ ਬਾਅਦ ਤੋੜ ਲੱਗਦੀ ਆ ਲੱਤਾਂ 'ਚ, ਵੈਪਰ ਸਿੰਪਲ ਈਜ਼ੀ ਫੰਡਾ, ਚੁੱਪ ਕਰਕੇ ਬਰਾਂਡੇ 'ਚ ਪਾ ਕੇ ਸਾਰੀ ਫੈਮਿਲੀ ਆਲੇ ਦੁਆਲੇ ਵੈਪਰ ਲੈ ਖੜ ਜਾਓ ਨਾ, ਤੋੜ ਕੀ ਖੜ ਜੂ ਜਦੋਂ ਜੋੜਾਂ ਤੇ ਪੈਣ ਲੱਗੇ ਵੈਪਰ ਯਾਰ। ਸੋ ਇਸ ਕਰਕੇ ਨਾ ਇਹ ਜਿਹੜੀ ਨਵੀਂ ਮੰਡੀਰ ਨੇ ਇੱਕ ਫੰਡਾ ਜਿਹਾ ਬਣਾਇਆ ਹੋਇਆ, ਸਾਡੇ ਬੁੜੇ ਤਾਂ ਫੀਮ ਖਾਂਦੇ ਸੀ ਜੀ, ਥੋੜੀ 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 ਪੋਸਤ ਖਾਂਦੇ ਸੀ, ਅਸੀਂ ਵੀ ਉਹਨਾਂ ਵਾਂਗੂ ਥੋੜੀ ਥੋੜੀ ਖਾ ਲਈ। ਵੀਰੇ, ਬੁੜਿਆਂ ਨੇ ਤਾਂ ਨਾ ਪੈਲੀਆਂ ਬਾਹੀਆਂ ਨੇ, ਆ ਫੀਮਾਂ ਖਾ ਕੇ ਸਕਾਰਪੀਓ 'ਚ ਗੇੜੇ ਨਹੀਂ ਦਿੱਤੇ। ਕਦੇ ਸਟਾਰਬਕ ਬਹਿ ਗਏ, ਕਦੇ ਨਿੱਕ ਬੇਕਰ ਬਹਿ ਗਏ, ਤੜਕੀ ਖਾ ਇਹ ਕੀ ਕੰਮ ਫੜ। 10 ਮੁੰਡੇ ਜੇ ਮੈਨੂੰ ਕੋਈ ਫੀਮ ਫੂਮ ਖਾਣ ਵਾਲੇ ਮਿਲੇ ਨਾ, ਦਸੇ ਦੇ ਦਸੇ ਗਿਲਟ ਫੀਲ ਕਰਦੇ ਆ ਖਾ ਕੇ ਵੀ ਬਾਈ ਛੱਡਣੀ ਦਾ ਚਾਹੁੰਦੇ ਆ। ਯਾਰ ਛੱਡਣੀ ਚਾਹੁੰਦੇ ਹੋ, ਨਜ਼ਾਰੇ ਵੀ ਲੈ ਲੈ, 2 ਦਿਨ ਦੁੱਖ ਭੋਗ ਲਓਗੇ, ਕੀ ਹੋ ਜੂ? ਆ ਜੰਗ ਦੇ ਬਹਾਨੇ ਛੱਡ ਦਿੰਦੇ, ਅੱਧੇ ਫੜੇ ਗਏ ਹੋਣੇ ਹੁਣ ਤੁਸੀਂ ਜੰਗ 'ਚ। ਆ ਮੈਂ ਨਵੀਆਂ ਕੁੜੀਆਂ ਨੂੰ ਦੱਸ ਦੇਣਾ ਜਿਨ੍ਹਾਂ ਤੁਹਾਡੇ ਵਿਆਹ ਹੋਏ ਨੇ, ਜੇ ਤੁਹਾਡੇ ਘਰ ਵਾਲਾ ਨਾ ਤੜਕੇ ਉੱਠ ਕੇ ਨਹਾ ਕੇ ਅਲਮਾਰੀ ਮੂਹਰੇ ਖੜਾ ਝਾਕੀ ਜਾਂਦਾ ਵੀ ਕੀ ਪਾਵਾਂ ਕੀ ਪਾਵਾਂ, ਉਹ ਤੁਹਾਡੇ ਪਰੇ ਹੋਣ ਦੀ ਵੇਟ ਕਰਦਾ, ਅਲਮਾਰੀ 'ਚ ਧਰਿਆ ਹੋਊ ਉਹਦਾ ਅੱਗ ਸਵਾ। ਹੋਰ ਪਾਉਣ ਨੂੰ ਕੀ ਮਨੀਸ਼ ਮਲਹੋਤਰੇ ਤੋਂ ਸਮਾਉਂਦਾ ਉਹ ਕੁੜਤੇ ਝੱਗੇ ਵੀ ਕਿੰਨੇ ਕਿੰਨੇ ਕੁ ਨੇ। ਸੋ ਹਟ ਜੋ, ਇਹ ਮੇਰੀ ਸਾਰੇ ਮੁੰਡਿਆਂ ਨੂੰ ਵੀ ਬੇਨਤੀ ਆ, ਇਹ ਫਨ ਦਾ ਫਾਨਾ ਨਾ ਬਣਾਇਆ ਕਰੋ ਯਾਰ। ਅੱਗੇ ਬੁੜਿਆਂ ਦਾ ਫਿਜ਼ੀਕਲ ਵਰਕ ਹੁੰਦਾ ਸੀ, ਅੱਜ ਕੱਲ ਸਾਰਾ ਮੈਂਟਲੀ ਵਰਕ ਹੈ। ਸੋ ਜਿੰਨੇ ਬੰਦਿਆਂ ਨੂੰ ਇਹ ਲੱਗਦਾ ਨਾ ਵੀ ਫੀਮ ਖਾ ਕੇ ਪਤਾ ਨਹੀਂ ਮੈਂ ਕਿੰਨਾ ਕੁ ਕੰਮ ਕਰ ਦੂੰ ਜਾਂ ਭੁੱਕੀ ਖਾ, ਉਹ ਵੀਰੇ ਇਹ ਨਸ਼ਾ ਖਾਣ ਵਾਲੇ ਆਲੇ ਦੁਆਲੇ ਤੁਸੀਂ ਦੇਖ ਲਿਓ, ਸਿਰਫ ਇਹ ਬੰਦੇ ਕੰਮ ਦੀਆਂ ਗੱਲਾਂ ਕਰਨਗੇ, ਐਂ ਕਰ ਦਾਂਗੇ, ਆਹ ਜਨਵਰੀ ਚ ਐਂ।
ਕੰਮ ਕੁੰਮ ਨਹੀਂ ਕਰਦੇ, ਕੱਲੀਆਂ ਗੱਲਾਂ ਕਰਦੇ ਨੇ ਕੰਮ ਦੀਆਂ। ਫੇਕ ਡੋਪਾਮਾਈਨ ਰਿਲੀਜ਼ ਕਰਦੇ ਨੇ ਆਪਦਾ, ਹਰ ਰੋਜ਼ ਨਕਲੀ ਹੈਪੀ ਹਾਰਮੋਨ ਅੰਦਰੋਂ ਪੈਦਾ ਕਰਦੇ ਆ। ਖਾ ਲਈ, 10 ਮਿੰਟ ਖੁਸ਼ ਰਹਿ ਲਏ, ਫੇਰ ਮੂੰਹ ਐ ਕਰ ਲਿਆ, ਫੇਰ ਖਾ। ਇਹ ਚੋਂ ਕੁਝ ਨਹੀਂ ਨਿਕਲਣਾ ਬਾਈ। ਇਹ ਜਦੋਂ ਫੀਲ ਕਰੋਗੇ ਜੇਲ੍ਹ ਆ ਤੁਹਾਨੂੰ। ਬੇੜਾ ਇਕੱਠੇ ਵਾ ਤੁਹਾਡੇ ਚੋਂ ਰਾਜੇ, ਜੇ ਮੈਂ ਕੁਛ ਇਹੋ ਜਿਹਾ ਕੋਈ ਖਾਂਦਾ ਫੜ ਲੈਣਾ, ਸਾਰੀ ਜਥੇਬੰਦੀ ਧੌੜੀ ਲਾਊ, ਕਿਉਂਕਿ ਆਪਣਾ ਤਾਂ ਕੰਮ ਹੀ ਪੈਣਾ। ਚੁੱਪ ਕਰਕੇ ਪਿਆ ਰਿਹਾ ਕਰੋ, ਵਿਹਲਿਆਂ ਤੋਂ ਪਿਆ ਵੀ ਨਹੀਂ ਜਾਂਦਾ ਨਾ। ਬੈੱਡ ਤੇ ਸੌਣ ਨੂੰ ਤੁਹਾਨੂੰ ਕਿਹੜੀਆਂ ਡੋਜ਼ਾਂ ਦੀ ਲੋੜ ਆ? ਚਾਰ ਫੁਲਕੇ ਵੱਧ ਸੋਧ ਦਿਓ, ਨੀਂਦ ਹੀ ਕੁੱਟ ਲਓ ਆਰਾਮ ਨਾਲ। ਬਾਕੀ ਜੀ ਜੰਗਾਂ ਜੁੰਗਾਂ ਕਿਸੇ ਵੀ ਦੇਸ਼ ਦਾ ਕੋਈ ਵੀ ਆਮ ਨਾਗਰਿਕ ਹੋਵੇ, ਕੋਈ ਨਹੀਂ ਚਾਹੁੰਦਾ ਹੁੰਦਾ। ਸਾਰੇ ਪਾਸੇ ਅਮਨ ਸ਼ਾਂਤੀ ਚਾਹੁੰਦੇ ਆ। ਪ੍ਰਮਾਤਮਾ ਸਾਰੇ ਸੰਸਾਰ ਚੜ੍ਹਦੀ ਕਲਾ ਬਖਸ਼ੇ। ਜਿਹੜੇ ਭਟਕੇ ਵੇ ਰਾਹਾਂ ਤੋਂ ਆ, ਪ੍ਰਮਾਤਮਾ ਉਹਨਾਂ ਨੂੰ ਵੀ ਸੁਮੱਤ ਬਖਸ਼ੇ। ਹਰ ਇੱਕ ਬੰਦੇ ਨੂੰ ਆਪਦੇ ਘਰ ਲਈ, ਪਿੰਡ ਲਈ, ਸ਼ਹਿਰ ਲਈ, ਆਪਦੀ ਸਟੇਟ ਲਈ, ਦੇਸ਼ ਲਈ, ਆਪਦੀ ਕੌਮ ਲਈ ਪ੍ਰਮਾਤਮਾ ਸਭ ਨੂੰ ਜ਼ਿੰਮੇਵਾਰ ਬਣਾਵੇ, ਤਾਂ ਕਿ ਹਰ ਇੱਕ ਬੰਦਾ ਸਹੀ ਤਰੀਕੇ ਨਾਲ ਜ਼ਿੰਦਗੀ ਜਿਉਵੇ। ਕੁਦਰਤ ਦਾ ਸਫ਼ਰ ਆ ਭਰਾਵੋ, ਕਰ ਕਰ ਸਭ ਨੇ ਮੁੜ ਜਾਣਾ ਇੱਥੇ, ਇੱਥੇ ਕੁਝ ਨਹੀਂ ਰਹਿ ਜਾਣਾ। ਸੋ ਸਾਰੇ YouTube ਵਾਲੇ ਵੀ ਇੱਕ ਦੂਜੇ ਨਾਲ ਸ਼ੁਗਲ ਮੇਲਾ ਕਰਿਆ ਕਰੋ, ਸਿੰਗ ਨਾ ਫਸਾਇਆ ਕਰੋ। ਸੋ ਚੜ੍ਹਦੀ ਕਲਾ, ਸਰਬੱਤ ਦਾ ਭਲਾ, ਭੁੱਲ ਚੁੱਕ ਮਾਫ।